ਕਈ ਘਰਾਂ ਵਿੱਚ ਚੀਖਾਂ ਹੁੰਦੀਆਂ ਨੇ, ਪਰ ਕਿਸੇ ਨੂੰ ਸੁਣਾਈ ਨਹੀਂ ਦਿੰਦੀਆਂ। ਇਹ ਕਹਾਣੀ ਹੈ ਇੱਕ ਔਰਤ ਦੀ, ਜਿਸ ਦੇ ਪਤੀ ਨੇ ਨਸ਼ੇ ਨੂੰ ਆਪਣਾ ਰੱਬ ਬਣਾ ਲਿਆ ਤੇ ਉਸ ਦੀ ਜ਼ਿੰਦਗੀ ਇੱਕ ਜੰਗ ਬਣ ਗਈ ਸੀ। ਚੁੱਪ, ਦੁਖੀ ਤੇ ਹੌਸਲੇ ਨਾਲ ਭਰਪੂਰ। ਸੁਣੋ ਚੁੱਪ ਘਰ ਦੀ ਚੀਖ, ਇੱਕ ਸੱਚੀ ਕਹਾਣੀ ਜੋ ਹਰ ਉਸ ਔਰਤ ਦੀ ਆਵਾਜ਼ ਹੈ ਜਿਸ ਨੇ ਕਦੇ ਰਾਤਾਂ ਨੂੰ ਚੁੱਪਚਾਪ ਰੋ ਕੇ ਦਿਨਾਂ ਨੂੰ ਹੱਸ ਕੇ ਕੱਟਿਆ। ਪਿੰਡ ਦੇ ਬਾਹਰ ਇੱਕ ਪੁਰਾਣਾ ਘਰ ਸੀ। ਛੱਤ ਲੀਕ ਕਰਦੀ ਸੀ, ਕੰਧਾਂ 'ਤੇ ਦਰਾਰਾਂ ਸਨ। ਪਰ ਸਭ ਤੋਂ ਵੱਡੀ ਦਰਾਰ ਉਸ ਘਰ ਦੇ ਰਿਸ਼ਤਿਆਂ ਵਿੱਚ ਸੀ। ਉਸ ਘਰ ਵਿੱਚ ਰਹਿੰਦੀ ਸੀ ਪਾਰੋ, ਮਾਸੂਮ, ਮਿਹਨਤੀ ਤੇ ਚੁੱਪ, ਜਿਸ ਦਾ ਪਤੀ ਜੱਗਾ ਕਦੇ ਮਿਹਨਤੀ ਮਜ਼ਦੂਰ ਸੀ, ਪਰ ਹੁਣ ਹਰ ਰੋਜ਼ ਨਸ਼ੇ ਦੀ ਬੋਤਲ ਵਿੱਚ ਡੁੱਬ ਜਾਂਦਾ ਸੀ। ਸਵੇਰੇ ਕੰਮ 'ਤੇ ਜਾਂਦਾ, ਦੁਪਹਿਰ ਨੂੰ ਸ਼ਰਾਬ ਦੀ ਖੋਜ ਤੇ ਸ਼ਾਮ ਨੂੰ ਘਰ ਆ ਕੇ ਚੀਕਣਾ ਚਿੱਲਾਉਣਾ। ਇਹ ਉਸ ਦੀ ਰੂਟੀਨ ਬਣ ਚੁੱਕੀ ਸੀ। ਪਾਰੋ ਦੇ ਦੋ ਬੱਚੇ, ਅਮਨ 10 ਸਾਲ ਤੇ ਗੁਰੀਆ 6 ਸਾਲ, ਹਰ ਸ਼ਾਮ ਕੰਬਦੇ ਸਨ ਜਦ ਦਰਵਾਜ਼ੇ 'ਤੇ ਪਿਓ ਦੀ ਆਵਾਜ਼ ਸੁਣਦੇ ਸਨ। ਉਹ ਜਾਣਦੇ ਸਨ, ਹੁਣ ਘਰ ਵਿੱਚ ਚੀਖਾਂ ਗੂੰਜਣਗੀਆਂ। ਜੱਗਾ ਨਸ਼ੇ ਵਿੱਚ ਘਰ ਆਉਂਦਾ ਤੇ ਬੇਵਜ੍ਹਾ ਗਾਲ੍ਹਾਂ ਕੱਢਦਾ। ਕਈ ਵਾਰ ਤਾਂ ਚੁੱਲ੍ਹੇ ਦੀ ਰੋਟੀ ਤੱਕ ਸੁੱਟ ਦਿੰਦਾ, ਕਈ ਵਾਰ ਬਰਤਨ ਤੋੜ ਦਿੰਦਾ। ਪਰ ਉਹ ਚੁੱਪ ਰਹਿੰਦੀ ਇਸ ਲਈ ਨਹੀਂ ਕਿ ਉਹ ਡਰਦੀ ਸੀ, ਪਰ ਇਸ ਲਈ ਕਿ ਉਹ ਬੱਚਿਆਂ ਦੀ ਨੀਂਦ ਨਹੀਂ ਟੁੱਟਣ ਦੇਣਾ ਚਾਹੁੰਦੀ ਸੀ। ਇੱਕ ਦਿਨ ਜੱਗੇ ਨੇ ਉਸ ਨੂੰ ਬਹੁਤ ਮਾਰਿਆ। ਪਰ ਉਹ ਚੁੱਪ ਰਹੀ। ਪਰ ਉਸ ਦੇ ਅੰਦਰ ਕੁਝ ਟੁੱਟ ਗਿਆ। ਰਾਤ ਦੇ ਹਨੇਰੇ ਵਿੱਚ ਉਸ ਨੇ ਛੋਟੀ ਗੁਰੀਆ ਨੂੰ ਗੋਦ ਵਿੱਚ ਚੁੱਕਿਆ ਤੇ ਅਮਨ ਦੇ ਮੱਥੇ 'ਤੇ ਹੱਥ ਰੱਖ ਕੇ ਕਿਹਾ, "ਮਾਂ ਹੈ ਨਾ ਤੁਹਾਡੇ ਨਾਲ, ਕੋਈ ਡਰ ਨਹੀਂ।" ਸਵੇਰ ਹੋਈ ਤਾਂ ਪਾਰੋ ਖੇਤਾਂ ਵਿੱਚ ਮਜ਼ਦੂਰੀ ਕਰਨ ਚਲੀ ਗਈ। ਸਿਰ 'ਤੇ ਲਿਆ ਦੁਪੱਟਾ ਪਸੀਨੇ ਨਾਲ ਭਿੱਜ ਗਿਆ, ਪਰ ਹੱਥ ਰੁਕੇ ਨਹੀਂ। ਉਹ ਜਾਣਦੀ ਸੀ, ਜਦ ਤੱਕ ਹੌਸਲਾ ਜਿੰਦਾ ਹੈ, ਜ਼ਿੰਦਗੀ ਕਦੇ ਹਾਰਦੀ ਨਹੀਂ। ਇੱਕ ਦਿਨ ਗੁਰੀਆ ਨੇ ਪੁੱਛਿਆ, "ਮਾਂ, ਸਾਡਾ ਪਿਓ ਸਾਨੂੰ ਪਿਆਰ ਕਿਉਂ ਨਹੀਂ ਕਰਦਾ?" ਪਾਰੋ ਦੀਆਂ ਅੱਖਾਂ ਭਰ ਆਈਆਂ, ਪਰ ਮੂੰਹ 'ਤੇ ਨਿੱਕੀ ਜਿਹੀ ਮੁਸਕਰਾਹਟ ਆ ਗਈ। "ਬੇਟਾ, ਉਹ ਠੀਕ ਹੋ ਜਾਵੇਗਾ, ਰੱਬ ਸਭ ਠੀਕ ਕਰੇਗਾ।" ਪਰ ਹਕੀਕਤ ਵੱਖਰੀ ਸੀ। ਜੱਗਾ ਹੁਣ ਕਮਾਈ ਦੀ ਬਜਾਏ ਕਰਜ਼ੇ 'ਚ ਡੁੱਬ ਗਿਆ ਸੀ। ਉਸ ਨੇ ਪਾਰੋ ਦੇ ਗਹਿਣੇ ਵੇਚ ਦਿੱਤੇ ਤੇ ਕਈ ਵਾਰ ਰੋਟੀ ਲਈ ਵੀ ਪੈਸੇ ਨਹੀਂ ਛੱਡਦਾ। ਇੱਕ ਦਿਨ ਉਹ ਬਹੁਤ ਨਸ਼ੇ ਵਿੱਚ ਘਰ ਆਇਆ ਤੇ ਕਹਿੰਦਾ, "ਇਹ ਘਰ ਮੇਰੇ ਸਿਰ ਦਾ ਬੋਝ ਹੈ।" ਉਸ ਨੇ ਗੁੱਸੇ ਵਿੱਚ ਲਾਲਟੈਨ ਸੁੱਟ ਦਿੱਤੀ ਤੇ ਚੁੱਲ੍ਹੇ 'ਚ ਅੱਗ ਲੱਗ ਗਈ। ਪਾਰੋ ਨੇ ਦੁਪੱਟਾ ਭਿਉਂ ਕੇ ਅੱਗ ਬੁਝਾਈ, ਬੱਚਿਆਂ ਨੂੰ ਬਚਾਇਆ। ਉਹ ਅੱਗ ਸਿਰਫ਼ ਚੁੱਲ੍ਹੇ ਦੀ ਨਹੀਂ ਸੀ, ਉਸ ਦੀ ਜ਼ਿੰਦਗੀ ਦੀ ਸੀ। ਉਸ ਰਾਤ ਉਸ ਨੇ ਫੈਸਲਾ ਕਰ ਲਿਆ, ਹੁਣ ਉਹ ਚੁੱਪ ਨਹੀਂ ਰਹੇਗੀ। ਸਵੇਰ ਹੋਈ ਤਾਂ ਉਹ ਬੱਚਿਆਂ ਦੇ ਹੱਥ ਫੜ ਕੇ ਘਰ 'ਚੋਂ ਨਿਕਲ ਗਈ। ਕੋਈ ਸਮਾਨ ਨਹੀਂ, ਸਿਰਫ਼ ਹੌਸਲਾ ਆਪਣੇ ਨਾਲ ਲਿਆ। ਲੋਕਾਂ ਨੇ ਕਿਹਾ, "ਇਸ ਔਰਤ ਨੇ ਘਰ ਤੋੜ ਦਿੱਤਾ।" ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਉਸ ਨੇ ਆਪਣੀ ਜ਼ਿੰਦਗੀ ਬਚਾਈ ਸੀ। ਪਾਰੋ ਨੇ ਪਿੰਡ ਦੇ ਬਾਹਰ ਇੱਕ ਛੋਟਾ ਜਿਹਾ ਘਰ ਬਣਾਇਆ। ਮਿਹਨਤ ਨਾਲ ਬੱਚਿਆਂ ਨੂੰ ਪਾਲਿਆ, ਸਕੂਲ ਭੇਜਿਆ। ਸਾਲਾਂ ਬੀਤ ਗਏ। ਅਮਨ ਨੂੰ ਪੁਲਿਸ ਵਿੱਚ ਨੌਕਰੀ ਮਿਲ ਗਈ। ਗੁਰੀਆ ਅਧਿਆਪਕਾ ਬਣ ਗਈ।
ਇੱਕ ਦਿਨ ਖ਼ਬਰ ਆਈ, ਜੱਗਾ ਨਸ਼ੇ ਨਾਲ ਮਰ ਗਿਆ। ਪਾਰੋ ਨੇ ਸਿਰ ਝੁਕਾ ਕੇ ਚੁੱਪਚਾਪ ਕਿਹਾ, "ਰੱਬ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਉਸ ਨੂੰ ਨਫ਼ਰਤ ਨਹੀਂ ਕਰਦੀ, ਕਿਉਂਕਿ ਉਸ ਦੇ ਕਰਕੇ ਮੈਂ ਆਪਣੀ ਤਾਕਤ ਪਛਾਣੀ।" ਉਸ ਰਾਤ ਪਾਰੋ ਨੇ ਦੀਵਾ ਜਗਾਇਆ ਤੇ ਚੁੱਲ੍ਹੇ ਦੀ ਲੋਅ ਵੱਲ ਵੇਖ ਕੇ ਕਹਿੰਦੀ, "ਰੱਬਾ, ਧੰਨ ਹੈ ਤੂੰ, ਤੂੰ ਮੈਨੂੰ ਟੁੱਟਣ ਨਹੀਂ ਦਿੱਤਾ।" ਨਸ਼ਾ ਸਿਰਫ਼ ਸਰੀਰ ਨਹੀਂ ਸਾੜਦਾ, ਇਹ ਘਰਾਂ, ਰਿਸ਼ਤਿਆਂ ਤੇ ਬੱਚਿਆਂ ਦੀ ਮੁਸਕਰਾਹਟਾਂ ਤੱਕ ਜਲਾ ਦਿੰਦਾ ਹੈ। ਪਰ ਇੱਕ ਔਰਤ ਜਦ ਚੁੱਪ ਤੋੜਦੀ ਹੈ, ਉਹ ਆਪਣਾ ਨਹੀਂ, ਪੂਰੇ ਪਰਿਵਾਰ ਦਾ ਭਵਿੱਖ ਬਚਾਉਂਦੀ ਹੈ। ਔਰਤ ਦੀ ਚੁੱਪ ਕਮਜ਼ੋਰੀ ਨਹੀਂ, ਉਸ ਦਾ ਹੌਸਲਾ ਹੁੰਦਾ ਹੈ।